ਇਹ ਟਰਾਲੀ ਨੂੰ ਲਾਉਣਾ ਪ੍ਰੋਫੈਸਰ ਜੈਕ ਫਿਰ ਹੈ।
ਲਾ ਦੇਣਾ ਕਿ।
ਆਹੋ, ਤੱਕੀ ਵੀ ਕਦੋਂ ਦੇ ਜਾਂਦੇ, ਮੈਂ ਨਾ ਪਿਛਲੇ ਸੀਜ਼ਨ ਦੇ ਤੱਕੀ ਤੁੱਕੀ ਜਾਂਦੇ ਆ।
ਜਦੋਂ ਸੀਜ਼ਨ ਆਉਂਦਾ, ਹਰੇਕ ਸੀਜ਼ਨ ਹੀ ਚੇਤਾ ਕਰਦੇ ਆ।
ਹਰੇਕ ਸੀਜ਼ਨ ਹੀ ਕਹਿ ਲਈਦਾ ਨੂੰ ਜੈਕ ਲਵਾਉਣਾ।
ਹਮ, ਜਦੋਂ ਬੰਦੇ ਕਹਿੰਦੇ ਆ ਨਾ ਆਹ ਟਰਾਲੀ ਲਾਹ ਕੇ ਲਾਵਾਂਗੇ, ਉਦੋਂ ਗੁੱਸਾ ਚੜਦਾ, ਫਿਰ ਉਦੋਂ ਕਹੀਦਾ ਲਵਾਵਾਂਗੇ ਤੇ ਫਿਰ ਚੇਤਾ ਭੁੱਲ ਜਾਂਦਾ।
ਹਾਂ, ਐਤਕੀ ਫਿਰ ਕੌੜਾ ਘੁੱਟ ਭਰ ਲੈਣਾ ਹੈ।
ਘੁੱਟ ਦੋ ਤਿੰਨ ਭਰਨੇ ਪੈਣੇ ਇਕੱਠੇ ਹੀ ਤੇ।
ਹੂੰ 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 ਇਹ ਪ੍ਰੋਫੈਸਰ, ਇਹ ਤੇ ਗਾਡਰ ਜਿਵੇਂ ਪੁਰਾਣੇ ਟਾਈਪ ਦਾ, ਤੇ ਫਿਰ ਇਹਦੀ ਭੰਨ ਘੜ ਕਰਾਉਣੀ ਪੈਣੀ ਹੈ ਨਾ।
ਹਾਂ, ਇਹਦੇ ਨਾਲ ਚੈਨਰ ਜੋੜ ਕੇ ਲੱਗ ਜੂਗੀ, ਫੱਟੀ ਲੱਗ ਜੂ ਇਹਦੇ ਨਾਲ, ਉਹ ਪੱਤਰਾ ਵੀ ਜਿਹਨੂੰ ਕਹਿ ਦਿੰਦੇ ਆ ਵੈਸੇ, ਫੱਟੀ ਲੱਗ ਜੂਗੀ।
ਅੱਛਾ ਅੱਛਾ ਅੱਛਾ। ਤੇ ਹਿੱਸਾ ਫਿਰ ਇਹੀ ਰੱਖਣਾ ਇਹਦਾ?
ਉਹ ਤਾਂ ਬਾਅਦ ਦੀਆਂ ਗੱਲਾਂ, ਫਿਲਹਾਲ ਲੋੜ ਨਹੀਂ ਗੀ। ਇਹ ਕਮਾਦ ਵਾਸਤੇ ਬਣਾਈ ਸੀ, ਹਿੱਸਾ ਬਹੁਤ ਹੈਵੀ ਆ ਉਹਨਾਂ ਟਾਈਮਾਂ ਦੇ ਵਿੱਚ ਵੀ ਇਹਦੇ ਤੇ।
ਨਹੀਂ, ਕਹਿਣ ਦਾ ਮਤਲਬ ਸਿੰਗਲ ਟਾਇਰ ਹੀ ਰੱਖਣਾ।
ਇੱਕ ਵਾਰ ਤਾਂ ਸਿੰਗਲ ਟਾਇਰ ਹੀ ਰੱਖਾਂਗੇ ਨਾ, ਹੁਣ ਇੰਨਾ ਟਾਈਮ ਵੀ ਹੈ ਨਹੀਂਗਾ। ਹਿੱਸਾ ਜਾ ਕੇ ਲਿਆਵਾਂਗੇ, ਬਦਲਾਂਗੇ ਤੇ ਮੁੜ ਕੇ ਵੇਖੀ ਜਾਊ।
ਹੂੰ
ਆਪਾਂ ਕਿਹੜਾ ਵਿੱਡ ਬਾਹਲਾ ਉੱਚਾ ਲਾਉਣਾ,
ਤੇ ਹੁੱਕ 'ਚ ਤਬਦੀਲੀ ਕਰਨੀ ਕੋਈ?
ਉਹ ਵੇਖ ਲਾਂਗੇ,
ਮੱਛੀ ਜਿਵੇਂ ਅੱਜ ਕੱਲ ਮੱਛੀ ਮੱਛੀ ਹੁੱਕਾਂ ਦਾ ਰਿਵਾਜ ਆ ਨਾ।
ਬਣਾਵਾਂਗੇ ਬਣਾਵਾਂਗੇ ਬਣਾਵਾਂਗੇ। ਹੂੰ, ਨਵਾਂ ਹੀ ਕਰ ਦਿਆਂਗੇ,
ਹੂੰ ਨਾਲੇ ਰੰਗ ਰੂੰਗ ਵੱਜ ਕੇ ਫਿਰ ਨਵੀਂ ਬਣ ਜੂ।
ਸਾਰਾ ਹੀ ਬਣਾਉਣੀ ਪੈਣੀ ਇੱਕ ਵਾਰ।
ਤੇ ਲੈਣਾ ਏਪੀ ਕੋਲੇ ਚੱਲਣਾ, ਲੈਣਾ ਹਿਸਾਬ ਦਾ ਐਸਟੀਮੇਟ ਹੁਣ।
ਹਾਂ, ਆਪਣੀ ਤਾਂ ਰੀਝ ਇਹ ਆ ਯਾਰ, ਉਵੇਂ ਤਾਂ ਚਲੋ ਆਮ ਬੰਦਾ ਕਹਿ ਦੂ ਨਵੀਂ ਬਣ ਜਾਣੀ, ਸਾਰਾ ਕੁਝ ਲੱਗ ਜਾਣਾ ਤੇ ਰੱਖਣਾ ਕੀ ਹੈ ਇਹਦਾ, ਵੀ ਬਸ ਇਹ ਬਾਪੂ ਨੇ ਬਣਾਈ ਆ, ਇੰਨਾ ਹੀ ਆ ਵੀ ਇਹਨੂੰ ਰੱਖਣਾ।
ਹੂੰ ਠੀਕ ਆ, ਬਾ ਬਾਪੂ ਦੀ ਬਣਾਈ ਵੀ ਆ ਟਰਾਲੀ ਤੇ ਸ਼ੌਂਕੀਆ ਤੌਰ ਤੇ ਬਣਾ ਕੇ ਰੱਖਣੀ ਆ।
ਹਾਂ, ਇਹਨੂੰ ਬਣਾਉਣਾ।
ਠੀਕ ਆ, ਜਿਵੇਂ ਕਹਿ ਲਈਏ ਇੱਕ
ਉਦੋਂ ਤਾਂ ਬਾਪੂ ਦਾ ਬਾਪੂ ਵੀ ਜਿਉਂਦਾ ਸੀ ਜਦੋਂ ਬਣਾਈ ਆ।
ਨਿਸ਼ਾਨੀ ਤੌਰ ਤੇ ਹੋ ਜਾਂਦੀ ਚੀਜ਼।
ਹਾਂ,
ਚਲੋ ਹੁਣ ਚੱਲਣਾ ਆਪਾਂ ਏਪੀ ਕੋਲੇ ਲਵਾਉਣਾ ਅਸ।
ਚੱਲਦੇ ਮਿਸਤਰੀ ਤੋਂ ਲੈ ਕੇ ਸਮਾਨ ਦਾ ਹਿਸਾਬ ਕਿਤਾਬ, ਵੈਸੇ ਤਾਂ ਲਿਆ ਹਿਸਾਬ ਕਿਤਾਬ ਅੱਧਾ ਕੁ ਤਾਂ।
ਮਿੱਤਰੋ, ਏਪੀ ਤੁਹਾਨੂੰ ਦੱਸ ਦਈਏ, ਉਹ ਸਾਡਾ ਮਿਸਤਰੀ ਸਾਹਿਬ ਆ, ਹੋਰ ਨਾ ਚੱਕਰਾਂ 'ਚ ਪੈ ਜਾਓ ਏਪੀ ਕੌਣ ਆ। ਤੇ ਚੱਲ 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 ਚੱਲੀਏ ਏਪੀ ਕੋਲੇ, ਲਵਾਈਏ ਐਸਟੀਮੇਟ।
ਚੱਲ ਚੱਲੀਏ ਫਿਰ
ਚੱਲ ਗੱਭਰੂ ਆ, ਚੱਲੀਏ ਏਪੀ ਅੰਮ੍ਰਿਤਪਾਲ ਸਿੰਘ ਕੋਲ ਤੇ ਲਵਾਈਏ ਐਸਟੀਮੇਟ।
ਤੇ ਤਲਵੰਡੀ ਭਾਈ ਦੀ ਧਰਤੀ ਤੇ ਚੱਲ ਫਿਰ ਮੰਗੇ ਵਾਲਿਆਂ ਕੋਲੇ।
ਅੱਜੇ ਹੀ ਹੁਣੇ ਹੀ ਜਾ ਹੀ ਵੜਨਾ, ਲਵਾ ਕੇ ਐਸਟੀਮੇਟ ਸਿੱਧਾ ਹੀ।
ਬਿਲਕੁਲ ਬਿਲਕੁਲ, ਸਿੱਧਾ ਮੰਗੇ ਵਾਲਿਆਂ ਕੋਲੇ
ਆਹੋ, ਜਿਵੇਂ ਦੋ ਤਿੰਨ ਸੀਜ਼ਨ ਹੋ ਗਏ ਆ ਬਣਦਾ, ਲੋ ਲਵਾ ਕੇ ਐਸਟੀਮੇਟ ਤੇ ਫਿਰ ਚੱਲੀਏ ਤਲਵੰਡੀ ਭਾਈ ਆਈ ਹਾਂ।
ਚੱਲ।
ਠੀਕ ਆ, ਚਲੋ। ਲਓ ਵੀ ਮਿੱਤਰੋ, ਏਪੀ ਸਿੰਘ ਜੀ ਕੋਲੇ ਗਏ ਅਸੀਂ ਪਹੁੰਚ।
ਆਵਾਂ ਕੋਲੇ
ਮਿਸਤਰੀ ਸਾਹਿਬ, ਕੀ ਹਾਲ ਚਾਲ ਆ?
ਵਧੀਆ ਵਧੀਆ। ਇੱਕ ਮਿੰਟ ਆ ਗਿਆ, ਬੈਠੋ ਬਾਈ।
ਨਹੀਂ ਨਹੀਂ, ਕੋਈ ਨਹੀਂ, ਲੱਗਾ ਰਹਿ ਤੂੰ। ਏਪੀ ਸਿੰਘ ਨੇ ਕੀਤੀ ਆ ਮਿੱਤਰੋ ਟਰਾਲੀ ਤਿਆਰ ਹੈ।
ਐ ਨਹੀਂ ਤੇ ਜੁੜਦੇ ਵੱਡੀ।
ਐ ਕਰ, ਪੱਟ ਕੇ ਕਬਜੇ ਫਿਰ ਦੂਜੇ ਲਾ ਦਾਂ। ਨਿੱਕੇ ਲਿਆਉਣਾ ਕਬਜੇ ਗਗਨ
ਨਿੱਕੇ ਲੈ ਆ ਬਾਈ, ਸੋਹਣੇ ਲੱਗਣਗੇ।
ਕਿਵੇਂ ਮੁੰਡਿਆ,
ਹਨਾ ਯਾਰ, ਨਿੱਕਾ ਲਿਆਉਣਾ
ਵਧੀਆ ਬਾਈ ਜੀ, ਵਧੀਆ।
ਕਾਇਮ ਆ?
ਮੈਂ ਨਿੱਕੇ ਲਿਆਉਣਾ ਕਬਜੇ ਯਾਰ।
ਇਹ ਭੈੜੇ ਬੜੇ ਲੱਗਣਗੇ।
ਹੋਰ ਕੀ ਯਾਰ, ਪੰਗਾ ਹੀ ਨਹੀਂ। ਨਿੱਕੇ ਕਬਜੇ ਹੋ ਸਕਦਾ ਅੰਦਰ ਬਾਹਰ ਖੁੱਲ ਵੀ ਜਾਣਾ ਹਨਾ।
ਏਪੀ ਸਿੰਘ ਜੀ, ਰੇਤਾ ਰੂਤਾ ਵਾਸਤੇ ਟਰਾਲੀ ਤਿਆਰ ਆ ਇਹ?
ਹਾਂ, ਰੇਤਾ ਫੁੱਲ ਬਾਈ, ਫੁੱਲ ਰੇਤਾ, ਕਣਕ ਝੋਨਾ ਬਣੀ ਤੂੜੀ ਨੂੰ ਆ, ਪਰ ਫੁੱਲ ਰੇਤਾ,
ਅੱਛਾ, ਬਣੀ ਬਣਾਈ ਤੂੜੀ ਵਾਸਤੇ ਹੈਗੀ, ਹੈਵੀ ਆ।
ਜਿੰਨੀ ਮਰਜ਼ੀ ਰੇਤਾ ਢੋਲਾ ਇਹਨਾਂ। ਬਣਾਈ ਤੂੜੀ ਆ ਤੇ ਚੌਦਾਂ ਕੁਇੰਟਲ ਆ ਪੂਰਾ,
ਚੌਦਾਂ ਕੁਆਂਟਲ ਦੀ ਟਰਾਲੀ ਜੈਕ ਵਾਲੀ ਹੈ।
ਚੌਦਾਂ ਕੁਇੰਟਲ ਆ ਪੂਰਾ ਫੁੱਲ। ਆ ਬੀਮ ਵੇਖ, ਆ ਬੀਮ ਘੱਟੋ ਘੱਟ ਵੀ ਛੇ ਦੇ ਚੈਨਰ ਦਾ ਬੀਮ ਹੀ ਲਾਇਆ ਪੂਰਾ ਫੁੱਲ ਹੈ ਵੀ, ਜੈਕ ਵਾਲਾ ਬੀਮ ਇਹਦਾ।
ਜੈਕ ਜੁਕ ਲਾਉਣਾ ਇਹਨੂੰ ਹੈ।
ਹਾਂ, ਜੈਕ ਵਾਲਾ ਬੀਮ ਆ। ਉਹ ਪੱਤੀਆਂ ਵੇਖ ਚੱਕਣ ਵਾਲੀਆਂ, ਇੱਕ ਇੰਚੀ ਮੋਟੀਆਂ ਪੱਤੀਆਂ ਲੱਗੀਆਂ ਮਗਰ,
ਇੱਕ ਇੰਚੀ ਮੋਟੀ ਪੱਤੀ।
ਜਿੱਥੇ ਮਗਰ ਸ਼ਾਫਟ ਪੈਂਦੀ ਆ।
ਮਿਸਤਰੀ ਸਾਹਿਬ ਆ ਜਾ, ਆਪਣੇ ਸਮਾਨ ਦੀ ਕਰੀਏ ਸੈਟਿੰਗ ਤੇ ਅਸੀਂ ਜਾਈਏ ਤਲਵੰਡੀ ਭਾਈ।
ਲਓ ਵੀ ਮਿੱਤਰੋ, ਕਿਸੇ ਵੀ ਭਰਾ ਨੇ ਕੋਈ ਟਰਾਲੀ ਤਿਆਰ ਕਰਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ, ਜਾਇਜ਼ ਰੇਟ ਤੇ, ਤੇ ਸਾਡੇ ਮਿਸਤਰੀ ਸਾਹਿਬ ਏਪੀ ਅੰਮ੍ਰਿਤਪਾਲ ਸਿੰਘ ਨਾਲ ਸੰਪਰਕ ਕਰ ਸਕਦਾ।
ਜਾਇਜ਼ ਰੇਟ, ਰੇਟ ਵੀ ਜਾਇਜ਼।
ਇਹ ਵੀ ਨੰਬਰ ਆਹ ਹੀ ਆ, ਆਹ ਮਿਸਤਰੀ ਸਾਹਿਬ ਦਾ ਨੰਬਰ ਆ। ਠੀਕ ਆ ਮਿੱਤਰੋ, ਅਸੀਂ ਹੁਣ ਕਰ ਲਈਏ ਆਪਦੀ ਗੱਲਬਾਤ, ਅਸੀਂ ਲੈ ਲਈਏ ਆਪਦੇ ਸਮਾਨ ਦਾ ਐਸਟੀਮੇਟ। ਜੈਕ ਲਾਉਣਾ ਇਹਨੂੰ, ਆਹ ਆਹ ਜੈਕ ਲਾਉਣਾ ਇਹ ਵੀ ਇਹਨੂੰ।
ਹਾਂ, ਜੈਕ ਵੀਰੇ ਇਹ ਇਹ ਹਾਂ, ਅੱਡੋ ਅੱਡੀ ਕੰਪਨੀ ਦਾ ਹੁੰਦਾ ਵੀਰੇ।
ਇਹ ਜੈਕਾਂ ਦੀ ਵੀ ਕੰਪਨੀ ਕੰਪਨੀ ਹੁੰਦੀ ਕੋਈ?
ਇਹ ਹੈਗਾ ਉਨੱਤੀ ਇੰਚ ਜੈਕ, ਠੀਕ ਆ, ਉਨੱਤੀ ਇੰਚ ਜੈਕ ਆ ਤੇ ਪੈਂਹਠ ਸੌ ਰੁਪਏ ਦਾ ਨਵਾਂ ਜੈਕ ਇਹ।
ਅੱਛਾ ਅੱਛਾ, ਤੇ ਇਹ ਨਹੀਂ ਫਿਰ ਜੈਕ ਤੂੰ ਯਾਨੀ ਕਿ ਅਗਲਾ ਲਿਆ ਕੇ ਦਿੰਦਾ ਇਹ ਟਰਾਲੀ ਵਾਲਾ ਜਾਂ
ਹਾਂ, ਹਰੀਕਿਆਂ ਤੋਂ ਲੈ ਕੇ ਆਂਦਾ, ਠੀਕ ਹੈ ਨਾ। ਹਾਂ, ਸਾਰਾ ਸਮਾਨ ਵੱਡੇ ਵੀਰ ਅਗਲੇ ਨੇ ਲੈ ਕੇ ਦੇਣਾ, ਆਪਾਂ ਲੇਬਰ ਤੇ ਕੰਮ ਕਰਨਾ ਜਾਨੀ।
ਕੱਲਾ ਲੇਬਰ ਤੇ? ਤੇ ਜੇ ਜੇ ਅਗਲਾ ਕਵੇ ਵੀ ਤੂੰ ਆਪ ਹੀ ਯਾਰ ਸਾਰਾ ਕੁਝ ਲਿਆ।
ਹਾਂ, ਆਪਣੀ ਲੇਬਰ। ਉਹ ਵੱਡੇ ਵੀਰ ਫਿਰ ਆਪ ਮੰਨ ਲਾ ਲੈ ਕੇ ਆਓ ਤਾਂ ਸੌ ਰੁਪਏ ਕਿਲੋ।
ਅੱਛਾ
ਹਾਂ, ਬਕਸਾ ਜੋੜ ਕੇ ਤੇ ਜੈਕ, ਟਾਇਰ, ਹਿੱਸਾ ਤੇ ਕਮਾਨੀਆਂ, ਉਹ ਸਾਰਾ ਕੁਝ ਅਗਲੇ ਦਾ ਹੋਊਗਾ।
ਅੱਛਾ, ਨਹੀਂ ਮੰਨ ਲਾ ਜੇ ਜੈਕ ਤੈਨੂੰ ਕਵੇ ਕੋਈ ਲਿਆ ਦੇ ਸਾਰਾ ਕੁਝ ਵੀ ਤੂੰ ਆ ਸਾਨੂੰ ਟਰਾਲੀ ਤਿਆਰ ਕਰਕੇ ਦੇ ਦੇ।
ਉਹ ਟਰਾਲੀ ਸਾਰੀ ਟੋਟਲ ਮੰਨ ਕੇ ਚੱਲ, ਜੇ ਅਗਲਾ ਕਹੇ ਤਿਆਰ ਕਰਕੇ ਦੇਵੇ, ਮੰਨ ਲਾ ਜੈਕ ਦਾ ਤੇ ਹਿੱਸੇ ਦੇ ਉਹਦਾ ਪੈਸੇ ਵਿੱਚ ਬਣਾਏ ਜਾਣਗੇ ਕਿੰਨੇ ਬਣਦੇ ਆ।
ਹਾਂ ਵੀ ਯਾਨੀ ਕਿ ਤੂੰ ਕੋਲੋਂ ਲਿਆ ਸਕਦਾ, ਵੀ ਐ ਨਹੀਂ ਵੀ ਗਾਹਕ ਹੀ ਲਿਆਵੇ
ਮੰਨ ਹਾਂ, ਲਿਆ ਸਕਦਾ। ਹਾਂ, ਨਹੀਂ ਨਹੀਂ, ਆਪਾਂ ਵੀ ਲਿਆ ਸਕਦੇ ਆ, ਉਹ ਤਾਂ ਮੰਨ ਕੇ ਵਿੱਚ ਪੈਸੇ ਜੋੜ ਜੋੜੇ ਜਾਣਗੇ ਤਾਂ ਆਪਾਂ ਆਪ ਲਿਆ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਉਹ। ਹਾਂ, ਅਗਲੇ ਦੀ ਇੱਛਾ ਵੀ। ਕਈ ਵਾਰੀ ਅਗਲਾ ਕਹਿੰਦਾ ਯਾਰ ਤੂੰ ਆਪ ਹੀ ਲੈ ਆ, ਜਾਂ ਅਗਲਾ ਕਈ ਵਾਰੀ ਕਹਿੰਦਾ ਅਸੀਂ ਆਪ ਸਮਾਨ ਲਿਆ ਕੇ ਦੇਣਾ।
ਨਹੀਂ, ਹਾਂ, ਨਹੀਂ ਆਏ ਆ ਨਾ, ਵੈਸੇ ਲਗਭਗ ਤਾਂ ਜਿੰਨੇ ਹੀ ਮੰਨ ਲਾ ਟਰਾਲੀਆਂ ਵਾਲੇ ਆ ਨਾ, ਮੰਨ ਲਾ ਵੀ ਉਹਨੇ ਬਕਸੇ ਦੇ ਆਪਾਂ ਆਪਾਂ ਬਕਸੇ ਦਾ ਹਿਸਾਬ ਕੀਤਾ ਹੁੰਦਾ ਵਾ।
ਹਾਂ ਹਾਂ ਹਾਂ,
ਬਸ ਕਈ ਹੁਣ ਲੇਬਰ ਤੇ ਤਿਆਰ ਕਰਾ ਲੈਂਦੇ ਆ ਤੇ ਕਈ ਉਵੇਂ ਮੰਨ ਕੇ ਚੱਲ ਵੀ ਕਹਿ ਦਿੰਦੇ ਆ ਬਈ ਕਿੰਨੇ ਉਸ ਹਿਸਾਬ ਨਾਲ ਸਾਡੇ ਨਾਲ ਪੈਸੇ ਕਰ ਲੈ, ਲੋਹਾ ਵੀ ਤੇਰਾ ਵਾ।
ਵੀ ਉਹ ਗਾਹਕ ਦੀ ਮਰਜ਼ੀ ਹੈ।
ਹਾਂ, ਵੀ ਉਹ ਗਾਹਕ ਦੀ ਮਰਜ਼ੀ ਆ।
ਠੀਕ ਆ। ਲਓ ਵੀ ਮਿੱਤਰੋ, ਦੁਕਾਨ ਬਾਈ ਦੀ ਹੈਗੀ ਆ ਆਪਣਾ ਜੀਰਾ ਫਿਰੋਜ਼ਪੁਰ ਰੋਡ ਤੇ, ਬਿਲਕੁਲ ਅਕਾਲ ਅਕੈਡਮੀ ਨੂੰ ਸਾਹਮਣੇ, ਬਿਲਕੁਲ ਅਕਾਲ ਅਕੈਡਮੀ ਨੂੰ ਸਾਹਮਣੇ।
ਜੀਰਾ ਫਿਰੋਜ਼ਪੁਰ ਰੋਡ ਤੇ। ਹੋਰ ਬਾਈ ਕੀ ਹਾਲ ਆ? ਤੇ ਇਹ ਵੀ ਕਿੱਥੇ ਲਾਇਆ ਬੋਰਡ?
ਬੋਰਡ ਵੀਰੇ ਉਹਦੇ ਲੱਗਾ ਆ ਬੋਰਡ ਦਾ ਥੋੜਾ ਪਹਾੜਦਾ ਯਾਰ ਕਿਸੇ ਨੇ, ਬੋਰਡ ਸਾਰਾ ਨਵਾਂ ਬਣਾਉਂਦੇ ਆ।
ਅੱਛਾ ਚੱਲ ਕੋ
ਜਾਂ ਫਿਰੋਜ਼ਪੁਰ ਰੋਡ ਦਾ
ਦੱਸਤਾ ਦੱਸਤਾ ਜੀਰਾ ਫਿਰੋਜ਼ਪੁਰ ਰੋਡ, ਜੀਰਾ ਫਿਰੋਜ਼ਪੁਰ ਰੋਡ ਤੇ ਅਕਾਲ ਅਕੈਡਮੀ ਨੂੰ ਬਿਲਕੁਲ ਸਾਹਮਣੇ ਇਹ ਬਾਈ ਦੀ ਦੁਕਾਨ ਆ। ਤੇ ਚੱਲ ਪ੍ਰੋਫੈਸਰ ਚੱਲੀਏ ਫਿਰ।
ਓਕੇ ਓਕੇ ਚੱਲ।
ਠੀਕ ਆ ਮਿੱਤਰੋ, ਅਸੀਂ ਪਹੁੰਚਦੇ ਹਾਂ ਤਲਵੰਡੀ ਤੇ ਤਲਵੰਡੀ ਦਾ ਮਾਹੌਲ ਚੱਲ ਕੇ ਵਿਖਾਉਣੇ ਹੁਣ ਤੁਹਾਨੂੰ। ਕਿੰਨਾ ਦੇ? ਮੰਗੇ ਵਾਲਿਆਂ ਦੇ, ਮੰਗੇ ਵਾਲਿਆਂ ਦੇ।
ਹੂੰ
ਹਾਂਜੀ ਮਿੱਤਰੋ, ਤੇ ਤਲਵੰਡੀ ਦਾ ਕਰਤਾ ਆਪਾਂ ਫਿਰ ਕੈਂਸਲ ਤੇ ਆਪਾਂ ਜਾ ਰਹੇ ਹਾਂ ਹੁਣ ਹਰੀਕਿਆਂ ਨੂੰ ਲੈਣ ਟਰਾਲੀ ਦੇ ਜੈਕ ਦਾ ਸਮਾਨ। ਤੇ ਹਰੀਕੇ ਪ੍ਰੋਫੈਸਰ ਕਿਹਦੇ ਕੋਲੇ ਜਾਣਾ ਆਪਾਂ?
ਰਾਜਸਥਾਨੀਆਂ ਕੋਲ।
ਰਾਜਸਥਾਨੀਆਂ ਕੋਲੇ। ਮੱਲਾਂ ਵਾਲਾ ਜੀਰਾ ਆ ਜਾਊਗਾ, ਜੀਰਾ ਰੋਡ ਜਿਹੜਾ ਮੱਲਾਂ ਵਾਲੇ ਤੋਂ ਗੁਜ਼ਰਦਾ। ਤੇ ਚੱਲਦੇ ਹਾਂ ਆਪਾਂ ਹਰੀਕੇ ਰਾਜਸਥਾਨੀਆਂ ਦੀ ਦੁਕਾਨ ਤੇ, ਤੇ ਉੱਥੇ ਵੇਹਣੇ ਚੱਲ ਕੇ ਮਾਹੌਲ। ਤੇ ਹਾਲ ਦੀ ਘੜੀ ਆਪਾਂ ਪਹੁੰਚ ਚੁੱਕੇ ਆ ਮੱਲਾਂ ਵਾਲਾ। ਮੱਲਾਂ ਵਾਲਾ ਕਸਬਾ ਕਹਿੰਦੇ ਵੀ ਇਹਨੂੰ, ਮੱਲਾਂ ਵਾਲਾ ਕਸਬਾ। ਠੀਕ ਆ ਮਿੱਤਰੋ, ਹਰੀਕੇ ਪਹੁੰਚ ਕੇ ਫਿਰ ਵਿਖਾਉਣੇ ਮਾਹੌਲ ਤੁਹਾਨੂੰ ਫੇਰ।
ਤੇ ਜਿਸ ਤਰ੍ਹਾਂ ਆਪਾਂ ਪਹੁੰਚ ਗਏ ਹਰੀਕੇ, ਤੇ ਹਰੀਕੇ ਇੱਥੇ ਪਹੁੰਚ ਗਏ ਆਪਾਂ, ਗੌਰਵ ਗਰੋਵਰ ਕੇ ਵੱਜਦੇ ਆ ਇਹ। ਇਹ ਬਿਲਕੁਲ ਜਦੋਂ ਆਪਾਂ ਹਰੀਕੇ ਹੈੱਡ ਲੰਘਦੇ ਹਾਂ ਤਾਂ ਉੱਥੋਂ ਲਗਭਗ ਕੋਈ ਇੱਕ ਕਿਲੋਮੀਟਰ ਤੋਂ ਸ਼ਾਇਦ ਘੱਟ ਹੀ ਹੋਊਗਾ ਦੁਕਾਨ ਇਹਨਾਂ ਦੀ। ਬਿਲਕੁਲ ਜਦੋਂ ਆਪਾਂ ਜੀਰਾ ਰੋਡ ਤੋਂ ਆਉਣੇ ਆ, ਸੱਜੇ ਹੱਥ ਵਾਲੇ ਪਾਸੇ ਇਹਨਾਂ ਦੀ ਦੁਕਾਨ ਆ। ਤੇ ਆਹ ਬਹੁਤ ਸੋਹਣੀਆਂ ਚੀਜ਼ਾਂ ਉਹਨਾਂ ਕੋਲੇ ਟਰਾਲੀਆਂ ਮੋਡੀਫਾਈ ਕਰਨ ਲਈ ਪਲਾਜ਼ਮਾ ਕਟਿੰਗ 'ਤੇ ਤਿਆਰ ਕੀਤੀਆਂ ਹੋਈਆਂ ਆਵੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਸਾਰੇ ਆਪਾਂ ਟਰਾਲੀਆਂ ਦੇ ਮਰਗਾੜਾਂ ਵਗੈਰਾ 'ਤੇ ਜਿਵੇਂ ਟਰੈਕਟਰ ਦਾ ਨਾਮ ਲਿਖਿਆ ਹੁੰਦਾ ਜਾਂ ਹੋਰ ਆਪਣੀ ਗੋਤ ਜਾਂ ਕੁਛ ਵੀ ਲਿਖਾਉਣੇ ਆਪਾਂ, ਉਹ ਚੀਜ਼ਾਂ ਇਹਨਾਂ ਕੋਲੋਂ ਮਿਲ ਜਾਂਦੀਆਂ ਏ। ਅਤੇ ਹੋਰ ਬਹੁਤ ਸਮਾਨ ਤਕਰੀਬਨ ਤਕਰੀਬਨ ਹੀ ਆਪਾਂ ਕਿਸੇ ਵੀ ਪੁਰਾਣੇ ਟਰਾਲੀ ਨੂੰ ਜੈਕ ਲਵਾਉਣਾ ਜਾਂ ਟਰਾਲੀ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ, ਹੈਵੀ ਹੁੱਕਾਂ ਜਾਂ ਹੋਰ ਕੁਛ ਵੀ ਚਾਹੀਦਾ, ਸਾਰਾ ਸਮਾਨ ਟਰਾਲੀਆਂ ਦਾ ਇਹਨਾਂ ਕੋਲੋਂ ਮਿਲ ਜਾਂਦਾ ਹੈ। ਉਹ ਸਾਹਮਣੇ ਜੈਕ ਪਏ ਦੇਖ ਰਹੇ ਆ ਤੁਸੀਂ, ਨਾਲ ਵਿੱਡਾਂ ਵਾਲੀ ਜਾਲੀ ਪਈ ਹੈ ਜੇ ਕਿਸੇ ਭਰਾ ਨੇ ਵਿੱਡ ਲਵਾਉਣਾ ਹੋਵੇ। ਅਤੇ ਇੱਧਰ ਆ ਗਈਆਂ ਜਿਵੇਂ ਉਹ ਸਾਹਮਣੇ ਫਾਈਬਰ ਪਈ ਆ, ਫਾਈਬਰ ਦੀ ਲੋੜ ਹੋਵੇ, ਹੈਵੀ ਹੁੱਕਾਂ ਪਈਆਂ ਹੈ, ਜਿਵੇਂ ਰੇਤਾ ਵਾਲੇ ਭਰਾ ਰੇਤਾ 'ਤੇ ਚਲਾਉਂਦੇ ਆ ਟਰਾਲੇ, ਕਿਸੇ ਵੀ ਤਰ੍ਹਾਂ ਦਾ ਸਿੰਗਲ, ਚੈਨ ਕੁੱਪੀ ਵਗੈਰਾ, ਹੈਵੀ ਹੁੱਕਾਂ, ਟਰਾਲੀਆਂ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ ਕਿਸੇ ਨੂੰ ਵੀ ਚਾਹੀਦਾ ਹੋਵੇ। ਉਹ ਸਾਹਮਣੇ ਜਿਵੇਂ ਆਪਾਂ ਚੱਕਿਆਂ 'ਤੇ ਸਪਿਨਰ ਵਗੈਰਾ ਲਗਾਉਣੇ ਆ ਡੈਕੋਰੇਸ਼ਨ ਲਈ, ਉਹ ਚੀਜ਼ਾਂ ਵੀ ਇਹਨਾਂ ਕੋਲੇ ਪਈਆਂ ਹੋਈਆਂ ਹੈ।
ਤੇ ਫਾਈਬਰ ਪਈ ਹੋਈ ਆ ਸਾਹਮਣੇ। ਇੱਧਰ ਬਾਈ ਹੋਣਿਆਂ ਦੀ ਦੁਕਾਨ ਦੀ ਮੇਨ ਐਂਟਰੀ ਆ ਜਾਂਦੀ ਆ ਉੱਧਰੋਂ ਸਾਹਮਣਿਓਂ। ਇਹ ਆ ਜਾਂਦੀ ਆ ਜੀਰਾ ਅੰਮ੍ਰਿਤਸਰ ਰੋਡ ਦੇ ਉੱਪਰ ਬਿਲਕੁਲ, ਜਿਹੜਾ ਪੁਰਾਣਾ ਰੋਡ ਆ, ਉੱਥੋਂ ਦੁਕਾਨ ਆ ਬਾਈ ਹੁਣਿਆਂ ਦੀ। ਇਹ ਲੋਗੋ ਪਏ ਆ, ਜਿਵੇਂ ਹੋਲੈਂਡ ਦਾ ਲੋਗੋ ਹੋ ਗਿਆ, ਟਰਾਲੀ 'ਤੇ ਲਾਉਣਾ ਹੋਵੇ। ਅਤੇ ਪ੍ਰੋਫੈਸਰ ਸਾਹਿਬ ਨੂੰ ਚੈੱਕ ਕਰਾਇਆ ਫਿਰ ਹੋਲੈਂਡ ਦਾ ਲੋਗੋ, ਅਤੇ ਇਹਦੇ 'ਤੇ ਕਲਰ ਬਾਰੇ ਡੈਕ ਡਿਸਕਸ਼ਨ ਕੀਤੀ। ਪ੍ਰੋਫੈਸਰ ਸਾਹਿਬ ਪੁੱਛ ਰਹੇ ਸੀ ਵੀ ਕਲਰ ਇਹਦੇ 'ਤੇ ਕਿਹੋ ਜਿਹਾ ਜਚੂਗਾ, ਅਤੇ ਲੋਗੋ ਦੇਖਿਆ ਹੋਲੈਂਡ ਵਾਲਾ। ਇਸੇ ਤਰ੍ਹਾਂ ਹੋਰ ਵੀ ਬਹੁਤ ਤਰ੍ਹਾਂ ਦੇ ਲੋਗੋ, ਜਿਵੇਂ ਜਿਸ ਤਰ੍ਹਾਂ ਦਾ ਵੀ ਬਣਵਾਉਣੇ ਹੋਣ ਬਣਵਾ ਦਿੰਦੇ ਆ।
ਹਾਂਜੀ ਮਿੱਤਰੋ, ਜੈਕ ਦਾ ਟਰਾਲੀ ਦਾ ਸਮਾਨ ਲਿਆ ਆਪਾਂ ਲੱਦ ਤੇ ਆਪਾਂ ਹੋ ਗਏ ਹਰੀਕਿਆਂ ਤੋਂ ਰਵਾਨਾ, ਤੇ ਬਾਈ ਰੇੜੀ ਲੈ ਕੇ ਪਿੱਛੇ ਤੁਰਿਆ ਆਉਂਦਾ।
ਕਈ ਹੈਗੀ ਜਾ ਯਾਰ, ਟਾਈਮ ਵਾਵਾ ਹੋ ਗਿਆ।
ਤੇ ਬਸ ਮਿਲਦੇ ਆਂ ਫਿਰ ਚੱਲ ਕੇ ਆਪਾਂ ਅੱਗੇ ਏਪੀ ਵੈਲਡਰ ਕੋਲੇ, ਤੇ ਉੱਥੇ ਤੁਹਾਨੂੰ ਸਮਾਨ ਨੂੰ ਨਿਗਾਹ ਮਰਾਉਣੇ ਆ ਕੀ ਕੀ ਲਿਆਂਦਾ ਆਪਾਂ।
ਚੱਲ ਜਾਵਾਂ ਕਿੰਨੀ ਮੇਰਾ ਪੁੱਛ ਲਈ ਮੈਨੂੰ ਫਿਰ।
ਕੁਰਸੀ ਦੇ ਇਹਨਾਂ ਨਾਲ ਵੈਲਡਿੰਗ ਕਰ ਯਾਰ।
ਹਾਂਜੀ ਮਿੱਤਰੋ, ਆ ਗਏ ਆਪਾਂ ਏਪੀ ਸਾਹਿਬ ਕੋਲੇ ਫੇਰ, ਤੇ
ਉਹਦਾ ਸਟੀਲੀ ਰਾਡ ਲੈ ਲੈ, ਨਹੀਂ ਤਾਂ ਲੋਹੇ ਨਾਲ ਹੀ ਵੇਖ ਲੈ।
ਆਹ ਪਿਆ ਆਪਣਾ ਸਮਾਨ ਆਇਆ ਕੱਲ ਵਾਲਾ।
ਕਰ ਦਿੰਨਾ ਕਰ ਦਿੰਨਾ ਕਰ ਦਿੰਨਾ।
ਹੋਊ ਸਟੀਲੀ ਦਾ ਮੈਨੂੰ ਲੱਗਦਾ, ਲੋਹੇ ਵਾਲੀ ਦਾ ਨਹੀਂ ਹੋਣਾ।
ਇਹਦਾ ਮੇਰੇ ਕੋਲੇ ਵੀ ਪਿਆ ਆ ਕਿ ਯਾਰ, ਫਿਰ ਇਹ ਕਰ ਲੈਂਦੇ ਤੇ ਮੈਂ ਵੀ ਬਣਾ ਕੇ ਲਿਆਣਾ।
ਜੇ ਬਣ ਗਿਆ ਤਾਂ ਤੂੰ ਉਹਦੀ ਹਜੇ ਮੈਂ ਕੋਈ ਲਾਣ ਨਹੀਂ ਕਰਦਾ।
ਨਹੀਂ ਵੇਹਣੇ ਆਵੇ, ਇੱਥੇ ਹੀ ਪਤਾ ਲੱਗ ਜਾਣਾ ਹੁਣੇ ਹੀ,
ਇੱਥੇ ਹੀ ਇੱਥੇ ਹੀ
ਕਿਉਂਕਿ ਅਸੀਂ ਉਹ ਪਾਉਣੀ ਕਹੀ ਬੜੀ ਵਧੀਆ ਸੀਗੀ ਤੇ ਉਹ ਬੇ
ਫੀਲਿੰਗ ਜੀ ਤਾਂ ਲਈ ਵੀ ਐ ਦੁਕਾਨ ਤੇ ਆ ਕੇ ਜਿਵੇਂ ਤਕੜਾ ਸਰਦਾਰ ਬੰਦਾ ਬੈਠਾ ਹੁੰਦਾ।
ਉਹ ਮੇਰੇ ਕੋਲੇ ਸੀ ਇਹਦੇ ਨਾਲ ਦਾ ਸਟੀਲੀ ਇੱਕ, ਤੇ ਉਹ ਟੁੱਟ ਗਿਆ, ਉਹ ਬੇਕਾਰ ਹੀ ਹੋ ਗਿਆ। ਤੇ ਉਹ ਪਾਉਣੀ ਕਹੀ ਸੀ ਘਰੇ ਬੜੀ ਵਧੀਆ, ਤੇ ਉਹ ਗੋਹੇ ਨੂੰ ਲਾ ਕੇ ਉਹ ਵੀ ਬੇਕਾਰ ਕਰਤੀ ਮੈਂ।
ਉਹ ਤਾਂ ਉਧਰੋਂ ਸਟੀਲੀ ਰਾਡ ਕੱਢ ਲਿਆ।
ਤੇ ਜੇ ਤੇਰੇ ਵਾਲੇ ਨੂੰ ਟਾਂਕਾ ਟੂੰਕਾ ਲੱਗ ਗਿਆ ਵਧੀਆ, ਤੇ ਫਿਰ ਮੈਂ ਵੀ ਲਿਆਉਂ, ਮੇਰੇ ਕੋਲੇ ਵੀ ਪਿਆ ਇੱਕ ਯਾਰ।
ਨਹੀਂ ਨਹੀਂ, ਚੱਲ ਉਧਰ।
ਠੰਡ ਬਣਾਈ ਜਾਂਦਾ ਲੱਗਦਾ ਇਹ।
ਆਵੇ ਝੋਲਾ ਆਵੇ ਸਾਹਮਣੇ ਲਾਲ ਡੱਬਾ, ਲਾਲ ਡੱਬੇ 'ਚ ਇੱਕ ਰਾਡ ਕੱਢ ਲਿਆ। ਲਿਆ ਕੋਈ ਕਰ ਵੈਲਡਿੰਗ ਦੂਜਾ ਮੁੜ ਕੇ ਮੋੜ ਕੇ ਪੁੱਛਦਾ ਉਦੋਂ ਯਾਰ ਉਹ
ਚਲੋ ਠੀਕ ਆ ਮਿੱਤਰੋ, ਹੁਣ ਤੁਹਾਨੂੰ ਟਰਾਲੀ ਵਿਖਾਵਾਂਗੇ ਅਸੀਂ ਜਦੋਂ ਕੰਪਲੀਟ ਹੋ ਗਈ ਸਾਰੀ, ਜੈਕ ਜੁੱਕ ਲੱਗ ਗਿਆ, ਤੇ ਹੁਣ ਕਰਦੇ ਆਂ ਛੁੱਟੀ।